ਜਦੋਂ ਮੈਂ ਕਿਸੇ ਚੰਗੇ ਕੰਮ ਜਾਂਦਾ ਹੋਵਾਂ ਤਾਂ ਮੈਨੂੰ ਅਕਸਰ ਇਹਨਾਂ ਦੀ ਕਹਿ ਲਓ ਵੀ ਇਹਨਾਂ ਦੀਆਂ ਦੁਆਵਾਂ ਮਿਲੀਆਂ ਨੇ। ਇਹ ਇੱਕ ਰੱਬ ਰੂਪ ਹੈ ਔਰ ਇਨਸਾਨੀਅਤ ਨੂੰ ਵੱਡੀ ਰੱਖੋ। ਹਾਸਾ ਠੱਠਾ ਤਾਂ ਮਜ਼ਾਕ ਤਾਂ ਚੱਲਦਾ ਹੀ ਰਹੂਗਾ, ਤੁਸੀਂ ਕਿਸੇ 'ਤੇ ਹੱਸ ਵੀ ਲਓਗੇ, ਕਿਉਂਕਿ ਜਿਹੜੀ ਇੱਕ ਆਪਾਂ ਗੱਲ ਕਰਦੇ ਹਾਂ ਵੀ ਅਸੀਂ ਉਂਗਲ ਚੱਕਦੇ ਹਾਂ ਵੀ ਉਹ ਜਦੋਂ ਇੱਕ ਚੱਕਦੇ ਹਾਂ ਤਿੰਨ ਸਾਡੇ ਵੱਲ ਹੁੰਦੀਆਂ ਨੇ।
ਕੋਈ ਬੰਦਾ ਥੋੜ੍ਹਾ ਜਿਹਾ ਕਿਸੇ ਕੁੜੀ ਵਾਂਗੂ ਕਰਦਾ ਤੇ ਉਹਦਾ ਮਜ਼ਾਕ ਬਣਾਇਆ ਜਾਂਦਾ ਹੈ, ਕੋਈ ਕੁੜੀ ਮੁੰਡਿਆਂ ਵਾਂਗੂ ਰਹਿਣ ਦੀ ਕੋਸ਼ਿਸ਼ ਕਰਦੀ ਹੈ। ਜੈਂਡਰ ਤੋਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜੈਂਡਰ ਨੂੰ ਤੁਸੀਂ ਕੀ ਸਮਝਦੇ ਹੋ?
ਅੱਜ ਦੀ ਜਿਹੜੀ ਇਹ ਸਦੀ ਹੈ, ਇਹ ਕਲਯੁੱਗ ਦਾ ਟਾਈਮ ਆ, ਇੱਥੇ ਸਿਰਫ ਜਿੰਨਾ ਪਿਆਰ ਵੰਡ ਸਕਦੇ ਹੋ, ਉਹ ਜਿਸ ਵੇ 'ਚ ਖੁਸ਼ ਹੈ ਉਹਨੂੰ ਉਸ ਵੇ 'ਚ ਐਕਸੈਪਟ ਕਰੋ, ਜਾਂ ਜਿਸ ਤਰੀਕੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਬਿਤਾਉਣਾ ਚਾਹੁੰਦਾ। ਤੁਹਾਨੂੰ ਨਹੀਂ ਚੰਗਾ ਲੱਗਦਾ ਤੁਸੀਂ ਪਾਸਾ ਵੱਟ ਲਓ। ਫਿਰ ਦਿਲੋਂ ਤਾਂ ਜਦੋਂ ਕਿਸੇ ਨੂੰ ਤੰਗ ਕਰਾਂਗੇ ਤਾਂ ਦੁਆਵਾਂ ਤਾਂ ਨਿਕਲਦੀਆਂ ਨਹੀਂ, ਬਦਦੁਆਵਾਂ ਹੀ ਨਿਕਲਦੀਆਂ ਨੇ। ਸੋ
ਜ਼ਿੰਦਗੀ ਦਾ ਕਿਹੜਾ ਮੰਤਰਾ ਲੈ ਕੇ ਤੁਰੇ ਹੋਏ ਹੋ ਕਿ ਹਮੇਸ਼ਾ ਨੈਗੇਟਿਵ ਹੋ ਕੇ ਵੀ ਪੋਜ਼ਿਟਿਵ ਹੋ ਕੇ ਥਾਪੜਾ ਦੇ ਕੇ ਤੁਰ ਪੈਂਦੇ ਹੋ?
ਮੈਨੂੰ ਕਦੀ ਵੀ ਕਿਸੇ ਚੀਜ਼ ਨੂੰ ਔਖਾ ਨਹੀਂ ਲੱਗਿਆ ਕਦੀ ਕੋਈ। ਹਾਂ, ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਿਆ ਕਿਸੇ ਚੀਜ਼ ਤੱਕ ਪਹੁੰਚਣ ਲਈ, ਔਰ ਉਹ ਵੀ ਤਾਂ ਲੱਗਿਆ ਸ਼ਾਇਦ ਮੈਂ ਕਾਬਿਲ ਨਹੀਂ ਹੋਊਂਗਾ ਤਾਂ।
ਫਾਦਰਹੁੱਡ ਦੇ ਤੌਰ ਤੇ ਕਿੰਨੇ ਕੁ ਚੇਂਜਸ ਨੇ ਜਾਂ ਖੁਦ ਦੇ ਵਿੱਚ ਮਹਿਸੂਸ ਕਰਦੇ ਹੋ?
ਮੈਂ ਖੁਦ ਪਿਓ ਬਣਿਆ ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਕਈ ਵਾਰ ਇੱਦਾਂ ਦੀਆਂ ਲੱਗੀਆਂ, ਸ਼ਾਇਦ ਵੀ ਹੁਣ ਜਿਹੜਾ ਦੇਖਣ ਦਾ ਨਜ਼ਰੀਆ ਉਹ ਬਦਲਣਾ ਪਊਗਾ। ਆਪਣੇ ਬੱਚੇ ਨੂੰ ਮੈਂ ਕਿੱਦਾਂ ਇੱਕ ਚੰਗੀ ਸਿੱਖਿਆ ਦੇ ਸਕਦਾ।
Fer Mamlaa Gadbad Hai, ਅਸੀਂ ਟ੍ਰੇਲਰ ਦੇਖਿਆ, ਬੜਾ ਅੱਛਾ ਲੱਗਿਆ।
ਇੱਕ ਸੀਨ ਸੀਗਾ ਵੀ ਜਿੱਥੇ ਇੱਕ ਜਿਹੜਾ ਸਾਡੇ ਨਾਲ ਕਿੰਨਰ ਹੁੰਦਾ ਉਹ ਆਪਣੇ ਘਰੇ ਹੀ ਆਪਣੇ ਭਤੀਜੇ ਨੂੰ ਵਧਾਈ ਦੇਣ ਜਾਂਦੀ ਆ, ਔਰ ਉਹ ਇਮੋਸ਼ਨ ਇਹੋ ਜਿਹਾ ਸੀਗਾ ਵੀ ਲਿਟਰਲੀ ਕਹਿਣ ਲੱਗਿਆ ਵੀ ਯਾਰ ਇਹ ਬਹੁਤ ਟਫ ਆ। ਔਰ ਤੁਹਾਨੂੰ ਸ਼ਾਇਦ ਪਤਾ ਹੋਊਗਾ ਜਦੋਂ ਇਹ ਦੁਨੀਆ ਤੋਂ ਰੁਖਸਤ ਕਰਦੇ ਨੇ ਤਾਂ ਚੱਪਲਾਂ ਨਾਲ ਇਹਨਾਂ ਨੂੰ ਕੀਤਾ ਜਾਂਦਾ ਵੀ ਦੁਬਾਰਾ ਇਸ ਜ਼ਿੰਦਗੀ ਦੇ ਵਿੱਚ ਨਾ ਆਇਆ ਜਾਵੇ। ਕਿੱਦਾਂ ਕਿੱਦਾਂ ਕਿਵੇਂ ਕਿਵੇਂ ਕਿਹੜੀ ਕਿਹੜੀ ਚੀਜ਼ ਉਹਨਾਂ ਨੂੰ ਤੰਗ ਕਰਦੀ ਆ ਜਾਂ ਕਿਹੜੀ ਕਿਹੜੀ ਚੀਜ਼ ਉਹ ਤੋਂ ਖੁਸ਼ ਹੁੰਦੇ ਨੇ, ਉਹ ਸਿਰਫ ਖੁਸ਼ ਨੇ ਇੱਦਾਂ ਇਕੱਠ ਤੋਂ।
ਜਦੋਂ ਆਡੀਅੰਸ ਦਾ ਪੱਖ ਸੋਚਿਆ ਸੀ ਇਹ ਕਰੈਕਟਰ ਕਰਦਿਆਂ ਹੋਇਆਂ, ਉਦੋਂ ਕੁਝ ਜ਼ਿਹਨ ਦੇ ਵਿੱਚ ਚੱਲਦਾ ਸੀ?
ਜਦੋਂ ਮੇਰੇ ਕਰੈਕਟਰ ਮੇਰੇ ਮੂਹਰੇ ਆਇਆ, ਮੈਨੂੰ ਇੱਕੋ ਚੀਜ਼ ਦਿਖੀ ਆ, ਜਿਵੇਂ ਜਿਹਨੂੰ ਅਸੀਂ ਸ਼ਿਵ ਸ਼ਕਤੀ ਕਹਿੰਦੇ ਹਾਂ, ਅਰਧ ਨਾਰੀ ਕਹਿੰਦੇ ਹਾਂ, ਅਤੇ ਉਹਦਾ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਨੇ ਅੱਜ ਤੱਕ ਕੋਈ ਮਜ਼ਾਕ ਉਡਾਇਆ। ਤਾਂ ਮੈਂ ਇਹ ਨਹੀਂ ਸੋਚਦਾ ਵੀ ਮੈਨੂੰ ਕੀ ਕਹਿਣਗੇ ਜਾਂ ਮੇਰੇ ਲਈ ਕੀ ਮਜ਼ਾਕ ਕਰਨਗੇ। ਆਖਰਕਾਰ ਜੋ ਮੈਂ ਕਰਨਾ ਚਾਹੁੰਦਾ, ਜਦੋਂ ਪਰਫੋਰਮੈਂਸ ਪਰਦੇ ਦੇ ਉੱਤੇ ਆਉਂਦੀ ਆ ਔਰ ਜਦੋਂ ਮੈਂ ਭੋਲੇ ਦੇ ਨਾਲ ਅਸੀਂ ਹੈਗੇ, ਉਹ ਹਮੇਸ਼ਾ ਮੇਰੇ ਨਾਲ ਆ, ਤਾਂ ਫਿਰ ਉਹਦਾ ਕੋਈ ਐਡਾ ਰੌਲਾ ਨਹੀਂ ਹੈਗਾ।
ਮੈਨੂੰ ਇਹ ਲੱਗਦਾ ਹੈ ਕਿ ਕਲਾਕਾਰਾਂ ਦੀ ਜ਼ਿੰਦਗੀ ਨਾ ਬੜੀ ਔਖੀ ਹੁੰਦੀ ਹੈ। ਦੇਖਣ ਦੇ ਵਿੱਚ ਜਿੰਨੀ ਸੋਹਣੀ ਲੱਗਦੀ ਹੈ ਨਾ, ਓਨੀ ਹੀ ਪਰਦੇ ਤੋਂ ਪਿੱਛੇ ਦੀ ਜ਼ਿੰਦਗੀ ਦੇਖਣ ਵਾਲੀ ਹੁੰਦੀ ਹੈ। ਸੋ ਚੈਲੰਜਿੰਗ ਐਂਡ ਐਵਰੀ ਡੇ ਤੁਹਾਨੂੰ ਫੇਸ ਕਰਨੀਆਂ ਪੈਂਦੀਆਂ ਨੇ ਚੀਜ਼ਾਂ। ਔਰ ਇੱਕ ਕਲਾਕਾਰ ਇਹੋ ਜਿਹਾ ਜਿਹੜਾ ਮੈਨੂੰ ਬਹੁਤ ਪਸੰਦ ਹੈ, he is very hard working, very talented and very laborious. ਮੈਂ ਉਹਨਾਂ ਨੂੰ ਦੇਖਿਆ ਕਿ ਕਿਸ ਤਰ੍ਹਾਂ ਫਰਸ਼ਾਂ ਤੋਂ ਅਰਸ਼ਾਂ ਤੱਕ ਜਾਣ ਦੀ ਉਹਨਾਂ ਦੀ ਜਿਹੜੀ ਇੱਕ ਸਟਰਗਲ ਰਹੀ ਹੈ ਔਰ ਜਰਨੀ ਰਹੀ ਹੈ, ਉਹ ਬਹੁਤ ਹੀ ਕਮਾਲ ਦੀ ਹੈ। ਮੈਂ ਨਿੰਜੇ ਦੀ ਗੱਲ ਕਰ ਰਹੀ ਹਾਂ। ਨਿੰਜਾ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ?
ਮੈਂ ਬਿਲਕੁਲ ਠੀਕ ਹਾਂ, ਤੁਸੀਂ ਠੀਕ ਨਹੀਂ ਲੱਗ ਰਹੇ, and I really salute all the artist including to you ਕਿ ਤੁਸੀਂ ਠੀਕ ਨਹੀਂ ਹੁੰਦੇ, ਮੂਡ ਲੋ ਹੁੰਦੇ ਨੇ, ਤਬੀਅਤ ਖਰਾਬ ਹੁੰਦੀ ਹੈ, ਬਟ ਸਟਿਲ ਤੁਸੀਂ ਆਪਣੇ ਜੌਬਸ ਨੂੰ ਬਹੁਤ ਇਮਾਨਦਾਰੀ ਨਾਲ ਨਿਭਾਉਂਦੇ ਹੋ।
ਨਹੀਂ, ਇਹ ਜੋਬ ਹੈ ਜੀ ਸਾਡੀ, ਕਿਉਂਕਿ ਕੰਮ ਕਰਮ ਸਭ ਤੋਂ ਪਹਿਲਾਂ। ਤੁਸੀਂ ਜਿੱਦਾਂ ਦੇ ਵੀ ਸਾਊਂਡ ਕਰਦੇ ਹੋ ਬਾਅਦ ਦੀ ਗੱਲ ਆ, ਪਹਿਲਾਂ ਜਿੱਥੇ ਤੁਹਾਡੀ ਤੁਹਾਨੂੰ ਜਿਹਦੇ ਲਈ ਅਪੁਆਇੰਟ ਕੀਤਾ ਜਾਂਦਾ, ਉਹਦੇ ਤੁਹਾਡਾ ਹੋਣਾ ਜ਼ਰੂਰੀ ਆ। ਬਸ ਉਹ ਕੋਸ਼ਿਸ਼ ਹੈ ਵੀ ਉਹ ਸਫ਼ਰ ਨੂੰ ਜਾਰੀ ਰੱਖਿਆ ਹੋਇਆ ਵੀ ਹੋਰ ਤਾਂ।
ਅਸੀਂ ਹਮੇਸ਼ਾ ਦੇਖਿਆ ਤੁਸੀਂ ਬਹੁਤ ਮਿਹਨਤੀ ਹੋ, ਬਹੁਤ ਜ਼ਿਆਦਾ ਘੰਟੇ ਤੁਸੀਂ ਆਪਣਾ ਜੌਬ ਕਰਦੇ ਹੋ, ਹੈ ਨਾ? ਬਟ ਬਚਪਨ ਤੋਂ ਇੱਦਾਂ ਦੇ ਹੋ? ਕਿਉਂਕਿ ਬਚਪਨ 'ਚ ਤੇ ਹੁਣ ਬੁਖਾਰ ਹੈ ਫਿਰ ਵੀ ਆਏ ਹੋ, ਬੁਖਾਰ ਨਹੀਂ ਸੀ ਹੁੰਦੇ ਬਚਪਨੇ ਦੇ ਵਿੱਚ ਤੇ ਫਿਰ ਵੀ ਬਹਾਨਾ ਲਾ ਕੇ ਕਹਿ ਦਿੰਦੇ ਸੀ ਹੈਗੇ ਨੇ, ਸਕੂਲ ਨਹੀਂ ਜਾਣਾ ਜਾਂ ਟਿਊਸ਼ਨ ਤੇ ਨਹੀਂ ਜਾਣਾ।
ਨਹੀਂ, ਬਹਾਨੇ ਕਦੀ ਚੱਲੇ ਹੀ ਨਹੀਂ ਹੈਗੇ ਜੀ ਕਦੀ। ਦੇਖੋ, ਇਹ ਅੱਜ ਦੀ ਕਹਾਣੀ ਨਹੀਂ ਹੈ, ਸ਼ੁਰੂ ਤੋਂ ਹੀ ਆਪਣੇ ਆਪ ਨੂੰ ਥੋੜ੍ਹਾ ਥੋੜ੍ਹਾ ਹਾਰਡ ਰੱਖਿਆ, ਕਿਉਂਕਿ ਜਿਸ ਜਿਸ ਤਰੀਕੇ ਦਾ ਵੀ ਕੁਛ ਵੀ ਹੋਵੇ, ਪਰ ਜਦੋਂ ਤੁਸੀਂ ਕਿਸੇ ਜੋਬ ਲਈ ਅਪੁਆਇੰਟ ਕੀਤੇ ਜਾਂਦੇ ਹੋ ਤਾਂ ਉਹਦੇ ਲਈ ਤੁਹਾਡਾ ਉਹ ਜਗ੍ਹਾ ਨੂੰ ਤੁਸੀਂ ਭਰਦੇ ਹੋ, ਔਰ ਇਸੇ ਗੱਲ ਨੂੰ ਹੀ ਬਸ ਮੁੱਖ ਰੱਖ ਕੇ ਤੁਰੇ ਫਿਰਦੇ ਹਾਂ ਜੀ ਬਸ।
ਰਾਈਟ, ਤੁਹਾਡੀ ਫਿਲਮ ਆ ਰਹੀ ਹੈ Ninja.
ਜੀ।
ਮੈਨੂੰ ਲੱਗਦਾ ਵੈਸੇ ਤਾਂ ਆਰਟਿਸਟ ਦੇ ਲਈ ਸਾਰੇ ਕਰੈਕਟਰਸ ਬਹੁਤ ਜ਼ਿਆਦਾ ਔਖੇ ਹੁੰਦੇ ਆ, ਕਿਉਂਕਿ ਹਰ ਕਰੈਕਟਰ ਇੰਪੋਰਟੈਂਟ ਤਾਂ ਹੁੰਦਾ ਤੁਹਾਨੂੰ ਪਿਛਲੀ ਫਿਲਮ ਦੇ ਕਰੈਕਟਰ ਤੋਂ ਅੱਡ ਦਰਸਾਉਂਦਾ ਹੈ ਨਾ। ਇਹ ਫਿਲਮ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਚੈਲੰਜ ਹੈ, ਕਿਉਂਕਿ ਸਾਡੇ ਸਮਾਜ ਦੇ ਕੁਝ ਇੱਕ ਕਮਿਊਨਿਟੀ 'ਤੇ ਆਧਾਰਿਤ ਹੈ। ਵਾਈ you said yes? ਜਦੋਂ ਤੁਸੀਂ ਇਹ ਕਨਸੈਪਟ ਸੁਣਿਆ, ਪਹਿਲਾ ਥਾਟ ਮਾਈਂਡ 'ਚ ਕੀ ਆਇਆ?
ਥਾਟ ਤਾਂ ਬਸ ਇਹ ਸੀਗਾ ਵੀ ਜਿਸ ਕਨਸੈਪਟ ਨੂੰ ਮੈਂ ਚੂਜ਼ ਕੀਤਾ, ਔਰ ਇੱਦਾਂ ਦੇ ਚੈਲੰਜ ਕੋਈ ਮੈਨੂੰ ਨਹੀਂ ਲੱਗਦਾ ਪੰਜਾਬੀ ਇੰਡਸਟਰੀ 'ਚ ਲੈਂਦਾ, ਔਰ ਮੈਨੂੰ ਆਈ ਲਵ ਚੈਲੰਜਸ ਵੀ, ਮੈਨੂੰ ਬਹੁਤ ਮਜ਼ਾ ਆਉਂਦਾ ਆਪਣੇ ਆਪ ਨੂੰ ਕਿੱਕ ਕਰਕੇ ਵੀ ਹਾਂ ਵੀ ਇਸ ਕਰੈਕਟਰ ਦੇ ਵਿੱਚ ਜੇ ਮੇਰੇ ਕੋਲ ਇੱਦਾਂ ਦਾ ਕੁਛ ਆਉਂਦਾ ਤਾਂ ਮੈਂ ਚੰਗਾ ਪਰਫੋਰਮ ਕਰ ਸਕਾਂ।
ਹਾਂਜੀ
ਔਰ ਮੈਂ ਆਪਣੇ ਵੱਲੋਂ ਜਿੰਨੀਆਂ ਵੀ ਚਾਹੇ ਲੁੱਕਸ ਨੂੰ ਲੈ ਕੇ ਸੀਗੀਆਂ, ਚਾਹੇ ਪਰਫੋਰਮੈਂਸ ਸੀਗੀ ਜਾਂ ਕੁਛ ਵੀ ਸੀਗਾ ਉਹਨਾਂ ਦਾ, ਮਤਲਬ ਜੋ ਵੀ ਜਿੰਨਾ ਵੀ ਬਾਡੀ ਦੀ ਅਡੈਪਟੇਸ਼ਨ ਸੀਗੀ, ਜੋ ਜਿੱਦਾਂ ਦਾ ਵੀ ਉਹ ਦਿਖਦੇ ਨੇ, ਉਹ ਕੋਸ਼ਿਸ਼ ਕੀਤੀ ਆ, ਔਰ ਮੈਨੂੰ ਉਮੀਦ ਆ ਵੀ ਜਿਸ ਤਰੀਕੇ ਦਾ ਵੀ ਮੈਂ ਦੇਖ ਰਿਹਾ ਉਹ ਅੱਛਾ ਲੱਗੂਗਾ ਔਰ ਪਰਫੋਰਮੈਂਸ ਪਸੰਦ ਆਊਗੀ।
ਜੀ। Ninja, ਮੈਨੂੰ ਲੱਗਦਾ ਕਿ ਆਰਟਿਸਟ ਦੀ ਲਾਈਫ ਤਾਂ ਵੀ ਔਖੀ ਹੁੰਦੀ ਹੈ ਕਿਉਂਕਿ ਇੱਕ ਇੱਕ ਕਮਿਊਨਿਟੀ ਹੁੰਦੀ ਤੁਹਾਨੂੰ ਪਿਆਰ ਕਰਨ ਵਾਲੀ, ਤੁਹਾਨੂੰ ਤੁਹਾਡੇ ਫੈਨਸ, ਇੱਕ ਹੁੰਦੀ ਹੈ ਹਰ ਗੱਲ 'ਤੇ ਮਜ਼ਾਕ ਕਰਨ ਵਾਲੀ ਤਾਂ ਨਿੰਦਣ ਵਾਲੀ। ਇਹ ਜਿਹੜਾ ਤੁਸੀਂ ਕਰੈਕਟਰ ਕੀਤਾ ਹੈ, ਇਹ ਉਸ ਕਮਿਊਨਿਟੀ ਨੂੰ ਬਿਲੋਂਗ ਕਰਦਾ ਜਿਹਦਾ ਆਲਵੇਜ਼ ਅਸੀਂ ਜਾਂ ਤਾਂ ਮਨੋਰੰਜਨ ਦਾ ਸਾਧਨ ਸਮਝਦੇ ਹਾਂ, ਜਾਂ ਫਿਰ ਅਸੀਂ ਇਹਨਾਂ ਨੂੰ ਦੁਆਵਾਂ ਲਈ ਬੁਲਾਉਂਦੇ ਹਾਂ, ਜਾਂ ਫਿਰ ਅਸੀਂ ਇਹਨਾਂ ਨੂੰ ਮਜ਼ਾਕ ਦਾ ਪਾਤਰ ਸਮਝਦੇ ਹਾਂ। ਸੋ ਇੱਕ ਹੱਸਣ ਵਾਲੀ ਕਮਿਊਨਿਟੀ ਹੈ, ਇੱਕ ਤੁਹਾਨੂੰ ਪਿਆਰ ਕਰਕੇ ਅਪਰੀਸ਼ੀਏਟ ਕਰਨ ਵਾਲੀ ਕਮਿਊਨਿਟੀ ਹੈ। ਜਦੋਂ ਆਡੀਅੰਸ ਦਾ ਪੱਖ ਸੋਚਿਆ ਸੀ ਇਹ ਕਰੈਕਟਰ ਕਰਦਿਆਂ ਹੋਇਆਂ, ਉਦੋਂ ਕੁਝ ਜ਼ਿਹਨ ਦੇ ਵਿੱਚ ਚੱਲਦਾ ਸੀ?
ਮੈਨੂੰ ਕੁਛ ਨਹੀਂ ਜੀ ਜ਼ਿਹਨ 'ਚ ਆਇਆ, ਮੈਨੂੰ ਤਾਂ ਸਿਰਫ ਇੱਕੋ ਚੀਜ਼, ਜਦੋਂ ਮੇਰੇ ਕਰੈਕਟਰ ਮੇਰੇ ਮੂਹਰੇ ਆਇਆ, ਮੈਨੂੰ ਇੱਕੋ ਚੀਜ਼ ਦੇਖੀ ਹੈ, ਜਿਵੇਂ ਜਿਹਨੂੰ ਅਸੀਂ ਸ਼ਿਵ ਸ਼ਕਤੀ ਕਹਿੰਦੇ ਹਾਂ, ਅਰਧ ਨਾਰੀ ਕਹਿੰਦੇ ਹਾਂ, ਅਤੇ ਉਹਦਾ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਨੇ ਅੱਜ ਤੱਕ ਕੋਈ ਮਜ਼ਾਕ ਉਡਾਇਆ, ਅਤੇ ਜੇ ਉਡਾਊਗਾ ਤਾਂ ਉਹ ਆਪੇ ਹਿਸਾਬ ਕਰੂਗਾ।
ਜੀ, ਕੀ ਬਾਤ।
ਅਤੇ ਮੈਨੂੰ ਲੱਗਦਾ ਵੀ ਅਸੀਂ ਤਾਂ ਕੰਮ ਕਰ ਰਹੇ ਹਾਂ, ਕਿਉਂਕਿ ਮੇਰੀ ਕੋਲ ਚੀਜ਼ਾਂ ਨੂੰ ਲੈਣ ਦਾ ਜਿਹੜਾ ਪੁਆਇੰਟ ਆਫ ਵਿਊ ਕੁਛ ਹੋਰ ਤਰੀਕੇ ਦਾ ਹੁੰਦਾ। ਮੈਂ ਇਹ ਨਹੀਂ ਸੋਚਦਾ ਵੀ ਮੈਨੂੰ ਕੀ ਕਹਿਣਗੇ ਜਾਂ ਮੇਰੇ ਲਈ ਕੀ ਮਜ਼ਾਕ ਕਰਨਗੇ। ਆਖਰਕਾਰ ਜੋ ਮੈਂ ਕਰਨਾ ਚਾਹੁੰਦਾ, ਜਦੋਂ ਪਰਫੋਰਮੈਂਸ ਪਰਦੇ ਦੇ ਉੱਤੇ ਆਉਂਦੀ ਆ ਔਰ ਜਦੋਂ ਮੈਂ ਭੋਲੇ ਦੇ ਨਾਲ ਅਸੀਂ ਹੈਗੇ, ਉਹ ਹਮੇਸ਼ਾ ਮੇਰੇ ਨਾਲ ਆ, ਤਾਂ ਫਿਰ ਉਹਦਾ ਕੋਈ ਐਡਾ ਰੌਲਾ ਨਹੀਂ ਹੈਗਾ।
ਰਾਈਟ, ਬਟ ਬੰਦਿਆਂ ਦੇ ਲਈ ਸਭ ਤੋਂ ਜ਼ਿਆਦਾ ਔਖਾ ਹੈ clean shave and gesture ਦੀ ਤੁਸੀਂ ਗੱਲ ਕੀਤੀ, ਸੋ ਉਹ ਟਰਾਂਸਫਾਰਮ ਜਿਹੜਾ ਸੀਗਾ ਉਹ ਕਿਸ ਤਰ੍ਹਾਂ ਐਕਸੈਪਟੈਂਸ ਦੇ ਵਿੱਚ?
ਬਸ ਉਹ ਬਸ ਇੱਕ ਵਾਰੀ ਬਸ ਧਿਆ ਕੇ ਆਪਣੇ ਨੂੰ, ਰੱਬ ਨੂੰ ਧਿਆ ਕੇ, ਬਸ ਜਿਹਦੇ ਚ ਜੋ ਦਿਖਦਾ ਉਹ ਧਿਆ ਕੇ, ਬਸ ਉਹੋ ਜਿਹੇ ਕੱਪੜੇ ਪਾ ਕੇ ਬਸ ਅਸੀਂ ਤਾਂ, ਕਿਉਂਕਿ ਅਸੀਂ ਜੇ ਅਸੀਂ ਗੱਲ ਕਰੀਏ, ਅਸੀਂ ਐਕਟਰ ਵੀ ਆਪਣੇ ਆਪ ਨੂੰ ਕਹਿੰਦੇ ਹਾਂ, ਪਰ ਉਹ ਐਕਟਰ ਉਦੋਂ ਹੀ ਮੰਨਿਆ ਜਾਂਦਾ, ਉਦੋਂ ਹੀ ਦੁਨੀਆ ਤੁਹਾਨੂੰ ਮੰਨਦੀ ਆ ਜਦੋਂ ਤੁਸੀਂ ਕੁਛ ਐਕਟਿੰਗ ਦੇ ਨੇੜੇ ਤੇੜੇ ਕੁਛ ਨਾ ਕੁਛ ਕਰਦੇ ਹੋ। ਔਰ ਜਦੋਂ ਕੋਈ ਇੱਕ ਕਿਰਦਾਰ ਹੈ, ਜੇ ਕਿਰਦਾਰ ਤੁਹਾਡੇ ਕੋਲੇ ਆਇਆ ਤਾਂ ਮੈਨੂੰ ਐਂ ਲੱਗਦਾ ਵੀ ਉਹਨੂੰ ਤੁਸੀਂ ਬਾਖੂਬੀ ਨਿਭਾਓ ਔਰ ਰੱਬ ਦਾ ਨਾਂ ਲੈ ਕੇ ਨਿਭਾਓ, ਤਾਂ ਸਭ ਤੋਂ ਵੱਡੀ ਗੱਲ ਆ। ਕੋਈ ਐਡਾ ਔਖਾ ਨਹੀਂ ਹੁੰਦਾ ਮੇਰੇ ਲਈ, ਕੁਝ ਰੌਲਾ ਨਹੀਂ ਆ ਕੋਈ ਵੀ।
ਰਾਈਟ। NINJA, ਕਦੀ ਮਿਲੇ ਹੋ ਕਿਸੇ ਇਹੋ ਜਿਹੀ ਮਤਲਬ ਕਿੰਨਰ ਨੂੰ, ਆਪਾਂ ਇਹਨਾਂ ਨੂੰ ਕਹਿੰਦੇ ਆ ਕਿ ਹੈ ਨਾ, ਕਦੀ ਮੁਲਾਕਾਤ ਹੋਈ ਹੈ ਕਿਸੇ ਨਾਲ, ਅਬਜ਼ਰਵ ਕੀਤਾ ਉਹਨਾਂ ਨੂੰ?
ਬੜੀ ਯਾਰ, ਬਹੁਤ ਵਾਰ ਮੁਲਾਕਾਤ ਹੋਈ ਆ। ਜਦੋਂ ਮੈਂ ਸ਼ਾਇਦ ਕਿਸੇ ਚੰਗੇ ਕੰਮ ਜਾਂਦਾ ਹੋਵਾਂ ਤਾਂ ਮੈਨੂੰ ਅਕਸਰ ਇਹਨਾਂ ਦੇ ਕਹਿ ਲਓ ਵੀ ਇਹਨਾਂ ਦੀਆਂ ਦੁਆਵਾਂ ਮਿਲੀਆਂ ਨੇ, ਔਰ ਇਹ ਇੱਕ ਰੱਬ ਰੂਪ ਹੈ। ਔਰ ਜਿਹੜੀਆਂ ਚੀਜ਼ਾਂ ਸ਼ਾਇਦ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਜਿਸ ਸੁੱਖ ਨੂੰ ਜਾਂ ਇਸ ਪਲ ਨੂੰ ਅਸੀਂ ਮਾਣਦੇ ਹਾਂ, ਸ਼ਾਇਦ ਉਸ ਚੀਜ਼ ਤੋਂ ਵਾਂਝੇ ਨੇ। ਅਤੇ ਮਜ਼ਾਕ ਅਲੱਗ ਗੱਲ ਹੈ, ਪਰ ਕਿਸੇ ਦੀ ਇਮੋਸ਼ਨਸ ਨੂੰ ਔਰ ਕਿਸੇ ਦੀ ਫੀਲਿੰਗਸ ਨੂੰ ਸਮਝਣਾ ਤੁਹਾਡੀ ਇੱਕ ਇਨਸਾਨੀਅਤ ਦਾ ਸਭ ਤੋਂ ਵੱਡਾ ਪਹਿਲੂ ਹੈ। ਔਰ ਇਨਸਾਨੀਅਤ ਨੂੰ ਵੱਡੀ ਰੱਖੋ। ਹਾਸਾ ਠੱਠਾ ਤਾਂ ਮਜ਼ਾਕ ਤਾਂ ਚੱਲਦਾ ਹੀ ਰਹੂਗਾ, ਤੁਸੀਂ ਕਿਸੇ 'ਤੇ ਹੱਸ ਵੀ ਲਓਗੇ, ਕਿਉਂਕਿ ਜਿਹੜੀ ਇੱਕ ਆਪਾਂ ਗੱਲ ਕਰਦੇ ਹਾਂ ਵੀ ਅਸੀਂ ਉਂਗਲ ਚੱਕਦੇ ਹਾਂ ਵੀ ਉਹ ਜਦੋਂ ਇੱਕ ਚੱਕਦੇ ਹਾਂ ਤਿੰਨ ਸਾਡੇ ਵੱਲ ਹੁੰਦੀਆਂ ਨੇ। ਸੋ ਈਜ਼ੀ ਆ, ਕੋਈ ਐਡਾ ਮੈਨੂੰ ਲੱਗਿਆ ਨਹੀਂ ਹੈਗਾ, ਪਰ ਇਹਨਾਂ ਦੀਆਂ ਦੁਆਵਾਂ ਨੇ ਹਮੇਸ਼ਾ ਮੈਨੂੰ ਸਪੋਰਟ ਮਿਲੀ ਆ। ਔਰ ਜਿੱਥੇ ਵੀ ਮੈਂ ਜਿਹਦੇ ਕੋਲ ਵੀ ਸਿਰ ਚੱਕ ਕੇ ਮਿਲਿਆ, ਉਹਨੇ ਮੈਨੂੰ ਪਿਆਰ ਦਿੱਤਾ ਔਰ ਮੇਰੇ ਸਿਰ 'ਤੇ ਹੱਥ ਰੱਖਿਆ, ਜਿਹਦੇ ਕਰਕੇ ਮੈਂ ਤੁਰਿਆ ਫਿਰਦਾ।
ਤੁਸੀਂ ਨਾ ਹਮੇਸ਼ਾ ਬਹੁਤ ਸਿੰਸੈਰਿਟੀ ਦੇ ਨਾਲ ਜਵਾਬ ਦਿੰਦੇ ਹੋ। ਇੱਕ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਾਂਗੀ, ਅਸੀਂ ਅੱਜਕੱਲ੍ਹ ਸੋਸ਼ਲ ਮੀਡੀਆ ਨੂੰ ਪਲੈਟਫਾਰਮ ਬਣਾ ਲਿਆ ਕਿਸੇ ਦਾ ਵੀ ਮਜ਼ਾਕ ਉਡਾਉਣ ਦੇ ਲਈ। ਕੋਈ ਬੰਦਾ ਥੋੜ੍ਹਾ ਜਿਹਾ ਕਿਸੇ ਕੁੜੀ ਵਾਂਗੂ ਕਰਦਾ ਤੇ ਉਹਦਾ ਮਜ਼ਾਕ ਬਣਾਇਆ ਜਾਂਦਾ ਹੈ, ਕੋਈ ਕੁੜੀ ਮੁੰਡਿਆਂ ਵਾਂਗੂ ਰਹਿਣ ਦੀ ਕੋਸ਼ਿਸ਼ ਕਰਦੀ ਹੈ। ਜੈਂਡਰ ਤੋਂ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜੈਂਡਰ ਨੂੰ ਤੁਸੀਂ ਕੀ ਸਮਝਦੇ ਹੋ?
ਮੈਂ ਕੋਈ ਕਿਸੇ 'ਤੇ ਵੀ ਕੋਈ ਟੀਕਾ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ, ਅੱਜ ਦੀ ਜਿਹੜੀ ਇਹ ਸਦੀ ਹੈ, ਇਹ ਕਲਯੁੱਗ ਦਾ ਟਾਈਮ ਆ, ਇੱਥੇ ਸਿਰਫ ਜਿੰਨਾ ਪਿਆਰ ਵੰਡ ਸਕਦੇ ਹੋ, ਉਹ ਜਿਸ ਵੇ 'ਚ ਖੁਸ਼ ਹੈ ਉਹਨੂੰ ਉਸ ਵੇ 'ਚ ਐਕਸੈਪਟ ਕਰੋ, ਜਾਂ ਜਿਸ ਤਰੀਕੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਬਿਤਾਉਣਾ ਚਾਹੁੰਦਾ। ਤੁਹਾਨੂੰ ਨਹੀਂ ਚੰਗਾ ਲੱਗਦਾ, ਤੁਸੀਂ ਪਾਸਾ ਵੱਟ ਲਓ, ਪਰ ਕਿਸੇ ਨੂੰ ਜਦੋਂ ਆਪਾਂ ਕਹਿੰਦੇ ਹਾਂ ਵੀ ਕਿਸੇ ਨੂੰ ਟੀਜ਼ ਕਰਾਂਗੇ ਜਾਂ ਕਿਸੇ ਨੂੰ ਤੰਗ ਕਰਾਂਗੇ ਤਾਂ ਉਹ ਫਿਰ ਕਿਤੇ ਨਾ ਕਿਤੇ ਉਹ ਚਾਹੇ ਜਿਸ ਮਰਜ਼ੀ ਭੇਸ ਦੇ ਵਿੱਚ ਆ, ਪਰ ਫਿਰ ਦਿਲੋਂ ਤਾਂ ਜਦੋਂ ਕਿਸੇ ਨੂੰ ਤੰਗ ਕਰਾਂਗੇ ਤਾਂ ਦੁਆਵਾਂ ਤਾਂ ਨਿਕਲਦੀਆਂ ਨੇ, ਬਦਦੁਆਵਾਂ ਹੀ ਨਿਕਲਦੀਆਂ ਨੇ। ਸੋ ਆਪਣੇ ਫਨ ਲਈ, ਆਪਣੇ ਮਜ਼ੇ ਲਈ ਜਾਂ ਆਪਣੀ TRP ਲਈ ਉਹ ਕੰਮ ਨਾ ਕਰੋ। ਇਨਸਾਨੀਅਤ ਦਾ ਪਹਿਲੂ ਸਭ ਤੋਂ ਵੱਡਾ ਯਾਦ ਰੱਖੋ, ਔਰ ਜੇ ਤੁਸੀਂ ਇਨਸਾਨੀਅਤ ਯਾਦ ਰੱਖਦੇ ਹੋ ਤਾਂ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਲਈ ਅੱਜ ਵੀ ਅਤੇ ਔਰ ਕੱਲ੍ਹ ਵੀ ਈਜ਼ੀ ਹੋ ਜਾਂਦੀਆਂ ਨੇ, ਹੋਰ ਕੋਈ ਐਡਾ ਖਾਸ ਨਹੀਂ।
ਰਾਈਟ। ਜਦੋਂ ਮੈਂ ਪਹਿਲੇ ਕਿਹਾ ਸੀ ਅਰਸ਼ਾਂ ਤੋਂ ਹੈ ਨਾ, ਫਰਸ਼ਾਂ ਤੋਂ ਅਰਸ਼ਾਂ ਵਾਲੀ ਗੱਲ, ਅਸੀਂ ਦੇਖੀ ਹੈ ਜਰਨੀ, ਸਾਨੂੰ ਬੜਾ ਖੁਸ਼ੀ ਹੁੰਦੀ ਹੈ। ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਨਹੀਂ ਜੇ ਜਿੰਨੀ ਵੀ ਜ਼ਿੰਦਗੀ ਪਿੱਛੇ ਹੰਢੀ ਹੈ, ਬੜੀ ਵਾਰ ਰਿਜੈਕਸ਼ਨਸ ਮਿਲੀਆਂ ਹੋਣਗੀਆਂ, ਬੜੀਆਂ ਵਾਰ ਕੋਈ ਗੱਲਾਂ ਹੋਣਗੀਆਂ ਦਿਲ 'ਚ ਦੱਬ ਲਈਆਂ ਹੋਣਗੀਆਂ, ਕਿਸੇ ਨੇ ਸੁਣਾਈਆਂ ਹੋਣਗੀਆਂ, ਕਿਸੇ ਨੇ ਟੌਂਟ ਮਾਰੇ ਹੋਣਗੇ। ਅੱਜ ਮੈਨੂੰ ਲੱਗਦਾ ਉਹ ਵਜ੍ਹਾਵਾਂ ਸਾਰੀਆਂ ਇਨਕਲੂਡਿੰਗ ਨੇ ਕਿ ਤੁਸੀਂ ਅੱਜ ਇਸ ਮੁਕਾਮ 'ਤੇ ਹੋ। ਪਰ ਜ਼ਿੰਦਗੀ ਦਾ ਕਿਹੜਾ ਮੰਤਰਾ ਲੈ ਕੇ ਤੁਰੇ ਹੋਏ ਹੋ ਕਿ ਹਮੇਸ਼ਾ ਨੈਗੇਟਿਵ ਹੋ ਕੇ ਵੀ ਪੋਜ਼ੀਟਿਵ ਹੋ ਕੇ ਥਾਪੜਾ ਦੇ ਕੇ ਤੁਰ ਪੈਂਦੇ ਹੋ?
ਮੇਰਾ ਕੋਈ ਬਹੁਤ ਵੱਡਾ ਲੋਜਿਕ ਨਹੀਂ ਹੈ ਜੀ। ਮੈਂ ਕਹਿ ਲਓ ਵੀ ਇੱਕ ਸਪਿਰਚੁਅਲ ਆ ਆਪਣੇ ਆਪ ਦੇ ਵਿੱਚ। ਮੈਂ ਡਿਵਾਈਨ ਪਾਵਰ 'ਤੇ ਬਹੁਤ ਬਲੀਵ ਕਰਦਾ, ਔਰ ਮੈਨੂੰ ਕਦੀ ਵੀ ਕਿਸੇ ਚੀਜ਼ ਨੂੰ ਔਖਾ ਨਹੀਂ ਲੱਗਿਆ ਕਦੀ ਚੀਜ਼ ਕੋਈ। ਹਾਂ, ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਿਆ ਕਿਸੇ ਚੀਜ਼ ਤੱਕ ਪਹੁੰਚਣ ਲਈ, ਔਰ ਉਹ ਵੀ ਤਾਂ ਲੱਗਿਆ ਸ਼ਾਇਦ ਮੈਂ ਕਾਬਿਲ ਨਹੀਂ ਹੋਊਂਗਾ ਤਾਂ। ਜਦੋਂ ਮੈਂ ਕਾਬਿਲ ਹਾਂ ਤਾਂ ਮੈਨੂੰ ਮੇਰੇ 'ਚ ਉਹ ਚੀਜ਼ ਹਮੇਸ਼ਾ ਮੇਰੇ ਸਾਹਮਣੇ ਆ ਕੇ ਮੈਨੂੰ ਦੋਨੋਂ ਹੱਥਾਂ ਨਾਲ ਇਸ ਨੇਚਰ ਨੇ ਮੈਨੂੰ ਦਿੱਤਾ, ਔਰ ਮੈਂ ਬਲੈਸਡ ਹਾਂ ਵੀ ਮੈਂ ਔਰ ਬਲੈਸਡ ਹਾਂ ਔਰ ਖੁਸ਼ ਵੀ ਹਾਂ। ਮੈਂ ਜਿੰਨਾ ਵੀ ਕਰ ਰਿਹਾ, ਮੇਰੀ ਕਿਸੇ ਨਾਲ ਕੋਈ ਕੰਪੀਟੀਸ਼ਨ ਨਹੀਂ ਜਾਂ ਕਿਸੇ ਨਾਲ ਕੋਈ ਮੇਰੀ ਦੌੜ ਨਹੀਂ ਹੈ। ਮੇਰੀ ਦੌੜ ਮੇਰੇ ਨਾਲ ਆ, ਮੇਰੇ ਉਸ ਪਰਮਾਤਮਾ ਨਾਲ ਆ ਵੀ ਜਿਹਨੇ ਮੈਨੂੰ ਇਹ ਕਹਿ ਕੇ ਤੋਰਿਆ ਵੀ ਤੁਰਿਆ ਚੱਲ, ਜਿੱਥੇ ਜਾਏਗਾ ਉੱਥੇ ਫਤਿਹ ਹੀ ਆ ਬਸ।
ਬਹੁਤ ਵਧੀਆ ਗੱਲ ਹੈ। ਐਜ਼ ਐਨ ਆਰਟਿਸਟ ਅਸੀਂ ਤੁਹਾਨੂੰ ਦੇਖਿਆ ਗਰੋ ਕਰਦੇ, ਐਜ਼ ਐਨ ਐਕਟਰ ਵੇਖਿਆ ਗਰੋ ਕਰਦੇ, ਹਿਊਮਨ ਬੀਇੰਗ ਮੈਂ ਹਮੇਸ਼ਾ ਤੁਹਾਨੂੰ ਆਬਜ਼ਰਵ ਕਰਦੀ ਹਾਂ। ਫਾਦਰਹੁੱਡ ਦੇ ਤੌਰ ਤੇ ਕਿੰਨੇ ਕੁ ਚੇਂਜਸ ਨੇ ਜਾਂ ਖੁਦ ਦੇ ਵਿੱਚ ਮਹਿਸੂਸ ਕਰਦੇ ਹੋ?
ਆਹ ਦੇਖੋ, ਫਾਦਰਹੁੱਡ ਦੇਖੋ, ਜ਼ਿੰਦਗੀ ਦੇ ਵਿੱਚ ਇੱਕ ਸਭ ਤੋਂ ਵੱਡਾ ਕਰਮ ਹੈ ਜਦੋਂ ਇੱਕ ਪੇਰੈਂਟਸਹੁੱਡ ਆਉਂਦੀ ਆ। ਔਰ ਮੈਂ ਜਦੋਂ ਮੈਂ ਖੁਦ ਪਿਓ ਬਣਿਆ ਤਾਂ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਕਈ ਵਾਰ ਇੱਦਾਂ ਦੀਆਂ ਲੱਗੀਆਂ, ਸ਼ਾਇਦ ਵੀ ਹੁਣ ਜਿਹੜਾ ਦੇਖਣ ਦਾ ਨਜ਼ਰੀਆ ਉਹ ਬਦਲਣਾ ਪਊਗਾ, ਕਿਉਂਕਿ ਪਹਿਲਾਂ ਵੀ ਕੋਈ ਇੱਦਾਂ ਦੀ ਕੋਈ ਇਹੋ ਜਿਹੇ ਕੋਈ ਐਬ ਊਬ ਨਹੀਂ ਸੀਗੇ ਵੀ ਕੁਝ ਇਹੋ ਜਿਹਾ ਕੁਝ ਨੈਗੇਟਿਵ ਨਹੀਂ ਸੀਗਾ। ਪਰ ਹਾਂ, ਹੋਰ ਜ਼ਿੰਦਗੀ ਨੂੰ ਹੋਰ ਕਿੰਨਾ ਹੋਰ ਵਧੀਆ ਤਰੀਕੇ ਨਾਲ ਮੈਂ ਕੱਟ ਸਕਦਾ, ਆਪਣੇ ਬੱਚੇ ਨੂੰ ਮੈਂ ਕਿੱਦਾਂ ਇੱਕ ਚੰਗੀ ਸਿੱਖਿਆ ਦੇ ਸਕਦਾ ਔਰ ਇਹ ਕਿਵੇਂ ਸਮਝਾ ਸਕਦਾ ਵਾਂ ਵੀ ਇਸ ਦੁਨੀਆ ਦੇ ਉੱਤੇ ਜੋ ਵੀ ਹੈਗੀ ਹੈ ਚੀਜ਼, ਵੀ ਇਨਸਾਨੀਅਤ ਹੀ ਸਭ ਤੋਂ ਵੱਡਾ ਕਰਮ ਹੈ। ਔਰ ਕਿਸੇ ਚੀਜ਼ ਨੂੰ ਜੇ ਤੁਸੀਂ ਕਿਸੇ ਨੂੰ ਹੈਲਪ ਕਰ ਸਕਦੇ ਹੋ ਔਰ ਜ਼ਿੰਦਗੀ 'ਚ ਤੁਸੀਂ ਕਿਸੇ ਲਈ ਪੁਲ ਬਣ ਸਕਦੇ ਹੋ, ਉਹੀ ਬਸ ਮੇਰੀ ਇੱਕ ਸਿੱਖਿਆ ਜਿਹੜੀ ਮੈਂ ਕੋਸ਼ਿਸ਼ ਕਰੂੰਗਾ ਵੀ ਜੋ ਚੀਜ਼ ਮੇਰੇ 'ਚ ਰਿਫਲੈਕਟ ਹੁੰਦੀ ਆ, ਉਹ ਮੇਰੇ ਬੱਚੇ 'ਚ ਉਹ ਤੋਂ ਵੱਧ ਕੇ ਰਿਫਲੈਕਟ ਹੋਵੇ ਔਰ ਜ਼ਿੰਦਗੀ 'ਚ ਜੋ ਚਾਹੁੰਦਾ ਉਹ ਉਹਦੇ ਲਈ ਉਹ ਮਤਲਬ ਉਹਨੂੰ ਮਿਲੇ। ਮੈਂ ਜ਼ਰੂਰ ਆਸ ਕਰੂੰਗਾ ਇਸ ਚੀਜ਼ ਦੀ। ਔਰ
ਤੁਹਾਡੀ ਮਿਹਨਤ ਬਹੁਤ ਰੰਗ ਲੈ ਕੇ ਆਈ ਹੈ, ਬਹੁਤ ਤੰਗੀ ਵੀ ਵੇਖੀ ਹੈ, ਬੜੇ ਹੜੇ ਵੀ ਹੰਢਾਏ ਨੇ, ਹੈ ਨਾ? ਬੇਟੇ ਦਾ ਬਰਥਡੇ ਐਡਾ ਕਮਾਲ ਦਾ ਤੁਸੀਂ ਸੈਲੀਬ੍ਰੇਟ ਕੀਤਾ ਕਿ ਅਸੀਂ ਸੋਸ਼ਲ ਮੀਡੀਆ ਤੇ ਵੇਖ ਕੇ ਖੁਸ਼ ਹੋ ਰਹੇ ਸੀਗੇ। ਸੋ ਇਹ ਜਿਹੜੀ ਪੂਰੀ ਜਰਨੀ ਤੁਸੀਂ ਤੈਅ ਕੀਤੀ ਹੈ, I think you are blessed. ਸੱਚੀ ਉਹ ਪਾਵਰ ਤੁਹਾਡੇ ਨਾਲ ਆਲਵੇਜ਼ ਰਹਿੰਦੀ ਹੈ ਜੋ ਤੁਸੀਂ ਹਰ ਚੀਜ਼ ਜਿਹੜੀ ਹੈ ਉਹ ਮੁਕੰਮਲ ਕਰ ਪਾ ਰਹੇ ਹੋ।
ਦੇਖੋ, ਬਲੀਵ ਹੈ, ਜੇ ਮੰਨੋ ਤਾਂ ਸਭ ਕੁਛ ਹੈ, ਜੇ ਨਾ ਮੰਨੋ ਤਾਂ ਕੁਛ ਵੀ ਨਹੀਂ ਹੈ। ਜੇ ਤੁਸੀਂ ਆਪਣੇ ਆਪ 'ਤੇ ਬਲੀਵ ਜਾਂ ਆਪਣੇ ਆਪ ਨੂੰ ਸੈਲਫ ਡਾਊਟ ਕਰੋਗੇ ਤਾਂ ਫਿਰ ਕੁਛ ਇਹੋ ਜਿਹੇ ਡਿਸੀਜਨ ਨੇ ਜੋ ਜ਼ਿੰਦਗੀ ਦੇ ਵਿੱਚ ਤੁਹਾਨੂੰ ਔਖਾ ਕਰਨਗੇ।
ਜੀ,
ਔਰ ਜੇ ਤੁਹਾਨੂੰ ਸਮਝ ਆਉਂਦੀ ਹੈ ਤਾਂ ਯੈਸ ਸਰ, ਨਹੀਂ ਸਮਝ ਆਉਂਦੀ ਤਾਂ ਨੋ। That ਵਿੱਚ ਗੋਲ ਗੱਲ ਤਾਂ ਹੋਣੀ ਨਹੀਂ ਚਾਹੀਦੀ ਜ਼ਿੰਦਗੀ ਦੇ ਵਿੱਚ।
ਰਾਈਟ
ਅਸੀਂ ਜਿਸ ਦੁਨੀਆ ਦੇ ਵਿੱਚ ਵਿਚਰਦੇ ਹਾਂ ਜਾਂ ਜਿਸ ਦੁਨੀਆ ਦੇ ਵਿੱਚ ਅਸੀਂ ਮਿਲਦੇ ਹਾਂ, ਸਭ ਨੂੰ ਇਹ ਹੁੰਦਾ ਵੀ ਸਾਨੂੰ ਚੰਗਾ ਹੀ ਸੁਣਨ ਨੂੰ ਮਿਲੇ, ਅਸੀਂ ਬੁਰਾ ਨਹੀਂ ਸੁਣ ਸਕਦੇ ਜਾਂ ਅਸੀਂ ਉਸ ਚੀਜ਼ ਨੂੰ ਅਸੈਪਟ ਨਹੀਂ ਕਰਦੇ। ਜਦੋਂ ਗਲਤੀਆਂ ਤੁਹਾਨੂੰ ਖੁਦ ਤੁਸੀਂ ਆਪ ਅਸੈਪਟ ਕਰਦੇ ਹੋ ਤਾਂ ਫਿਰ ਦੂਜਾ ਬੰਦਾ ਤੁਹਾਡੇ 'ਚ ਗਲਤੀਆਂ ਘੱਟ ਕੱਢਦਾ।
ਰਾਈਟ। ਇੱਕ ਸਵਾਲ ਹੋਰ ਪੁੱਛਣਾ ਹੈ ਬਈ, ਜਿੱਦਾਂ ਨਾ ਆਰਟਿਸਟ ਜਦੋਂ ਅੱਗੇ ਵੱਧ ਜਾਂਦਾ ਨਾ, ਉਹਦੀ ਜ਼ਿੰਦਗੀ ਦੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ, ਇਹ ਮੈਂ ਮੰਨਦੀ ਹਾਂ। ਹੁਣ ਤੁਸੀਂ ਇਸ ਵਕਤ ਇੱਥੇ ਬੈਠੇ ਤੁਸੀਂ Interview ਕਰ ਰਹੇ ਹੋ, ਤੁਹਾਡੇ ਦਿਮਾਗ ਦੇ ਵਿੱਚ ਤੁਹਾਡੀ ਹੈਲਥ ਹੈ, ਘਰ ਹੈ, ਪਰਿਵਾਰ ਹੈ, ਹੋਰ ਚੀਜ਼ਾਂ ਹੋਣਗੀਆਂ, ਪਰ ਇੱਥੇ ਜਿਨ੍ਹਾਂ ਨੂੰ ਤੁਸੀਂ ਨਹੀਂ ਹੱਸ ਕੇ ਬੁਲਾ ਪਾਏ, ਉਹ ਵੀ ਇੰਟੈਂਸ਼ਨਲੀ ਜਸਟ ਹੋ ਗਿਆ, ਉਹਨਾਂ ਨੇ ਕਹਿਣਾ ਆਕੜ ਬਹੁਤ ਹੈ। ਜਿੱਦਾਂ ਹੀ ਇੱਕ ਕਲਾਕਾਰ ਹੈ ਨਾ ਕਿਸੇ ਨਾਮ ਤੱਕ ਪਹੁੰਚ ਪਾਉਂਦਾ, ਉਹਦੇ ਨਾਲ ਆਕੜ ਔਰ ਐਟੀਟਿਊਡ ਵਰਡ ਐਡ ਹੋ ਜਾਂਦਾ ਹੈ। ਮੈਨੂੰ ਲੱਗਦਾ ਇਹ ਬੜਾ ਪੇਨਫੁਲ ਹੁੰਦਾ ਕਿਤੇ ਨਾ ਕਿਤੇ ਆਰਟਿਸਟ ਲਈ, ਕਿਉਂਕਿ ਉਹ ਕੁਝ ਚੀਜ਼ਾਂ ਇੰਟੈਂਸ਼ਨਲੀ ਕਰਦਾ ਵੀ ਨਹੀਂ ਹੈ। NINJA ਕਿੱਦਾਂ ਨਜ਼ਰੀਆ ਰੱਖਦੇ ਹੋ?
ਮੇਰੇ ਲਈ ਕੋਈ ਪੇਨਫੁਲ ਨਹੀਂ ਹੈ। ਮੇਰੇ ਨਾਲ ਜਿਹੜਾ ਬੰਦਾ ਕਨੈਕਟਡ ਹੈ, ਉਹਨੂੰ ਪਤਾ ਵਾ ਵੀ ਜੇ ਇਹ 'ਚ ਹੱਸ ਰਿਹਾ, ਚਾਹੇ ਸਾਨੂੰ ਬੋਲ ਰਿਹਾ ਜਾਂ ਨਹੀਂ ਬੁਲਾ ਰਿਹਾ, ਤਾਂ ਕੋਈ ਚੱਕਰ ਨਹੀਂ।
ਉਹ ਮਿਲੂਗਾ ਹੀ ਮਿਲੂਗਾ, ਕਿਉਂਕਿ ਉਹਦੇ ਨਾਲ ਦਿਲੋਂ ਮੇਰੀਆਂ ਚੀਜ਼ਾਂ ਬਹੁਤ ਕਲੀਅਰ ਹੁੰਦੀਆਂ ਨੇ। ਔਰ ਮੈਂ ਕਿਸੇ ਨੂੰ ਖੁਸ਼ ਰੱਖਣ ਲਈ ਮੈਂ ਕਦੀ ਕੁਛ ਨਹੀਂ ਕੀਤਾ।
ਜੀ
ਮੈਂ ਆਪਣੇ ਆਪ ਲਈ ਮੈਨੂੰ ਇੰਨਾ ਪਤਾ, ਜੇ ਮੈਂ ਕਿਸੇ ਨੂੰ ਨਹੀਂ ਬੁਲਾ ਰਿਹਾ ਤਾਂ ਕਮ ਸੇ ਕਮ ਇਹ ਤਾਂ ਹੋਇਆ ਵੀ ਮੈਂ ਕਿਸੇ ਨੂੰ ਕੋਈ ਚੰਗਾ ਚੰਗਾ ਜਾਂ ਮਾੜਾ ਨਹੀਂ ਕਹਿ ਰਿਹਾ, ਮੈਂ ਆਪ ਚੁੱਪ ਹਾਂ, ਮੇਰੀ ਵਜ੍ਹਾ।
ਜੀ
ਤੁਸੀਂ ਜੋ ਮਰਜ਼ੀ ਅੰਦਾਜ਼ੇ ਲਾਈ ਚੱਲੋ, ਨਾਲੇ ਅੰਦਾਜ਼ੇ ਤਾਂ ਦੁਨੀਆ। ਔਰ ਦੂਜੀ ਜਿਹੜੀ ਤੁਸੀਂ ਗੱਲ ਕਹਿੰਦੇ ਪਏ ਹੋ ਵੀ ਨੈਗੇਟਿਵ, ਇਹ ਤਾਂ ਜਦੋਂ ਇਸ ਇੰਡਸਟਰੀ 'ਚ ਪੈਰ ਰੱਖਿਆ ਸੀ ਉਦੋਂ ਹੀ ਫੁਕਰੇ, ਉਦੋਂ ਹੀ ਅਸੀਂ ਇੱਦਾਂ ਦੀਆਂ ਵਰਡਸ ਜੁੜਦੇ ਨੇ। ਸੋ ਮੈਟਰ ਨਹੀਂ ਕਰਦਾ, ਤੁਸੀਂ ਆਪਣੇ ਆਪ ਦੇ ਵਿੱਚ ਆਪਣੇ ਆਪ ਨੂੰ ਸ਼ੀਸ਼ੇ 'ਚ ਸ਼ਕਲ ਦਿਖਾਉਂਦੇ ਹੋ, ਸੈੱਟ ਹੈ, ਔਰ ਤੁਸੀਂ ਆਪਣੇ ਕੰਮ ਵੱਲ ਧਿਆਨ ਦਿੰਦੇ ਹੋ, ਔਰ ਐਂਡ ਆਫ ਦਾ ਡੇ ਤੁਸੀਂ ਕਿਸੇ ਨੂੰ ਬੁਲਾਓ ਚਾਹੇ ਨਾ ਬੁਲਾਓ, ਜਦੋਂ ਤੁਹਾਡਾ ਕੰਮ ਹੈ, ਤੁਸੀਂ ਕੰਮ ਲਈ ਪ੍ਰੋਪਰ ਉਹਨੂੰ ਡੈਡੀਕੇਟਡ ਹੁੰਦੇ ਹੋ, ਤਾਂ ਦੁਨੀਆ ਆਪੇ ਕਹਿੰਦੀ ਵੀ ਚੰਗਾ, ਹਾਂ ਯਾਰ ਬੁਲਾਉਂਦਾ ਨਹੀਂ ਪਰ ਕੰਮ ਚੰਗਾ ਕਰਦਾ।
ਬਾਹਰਲੇ ਮੁਲਕਾਂ 'ਚ ਵੀ ਚੌਕੇ ਛੱਕੇ ਮਾਰਨ, ਮਤਲਬ ਮਾਰ ਕੇ ਦਿਲ ਜਿੱਤ ਆਏ ਹੋ?
ਕੋਸ਼ਿਸ਼ ਕੀਤੀ ਹੈ ਜੀ, ਜਿਸ ਕੰਮ ਵੱਲ ਵੀ ਮੈਂ ਜਾਵਾਂ ਜਾਂ ਜਿਸ ਕੰਮ ਨੂੰ ਵੀ ਮੈਂ ਕਰਾਂ, ਉਹਨੂੰ ਦਿਲੋਂ ਕਰਾਂ, ਔਰ ਜਿਹਦੀ ਰਿਸਪੈਕਟ ਜੋ ਦਿਲ ਦੇ ਵਿੱਚ ਹੈਗੀ ਆਲਵੇਜ਼ ਆ ਔਰ ਹਮੇਸ਼ਾ ਰਹੂਗੀ। ਔਰ ਹਮੇਸ਼ਾ ਜਿਹੜਾ ਮੇਰੇ ਨਾਲ, ਚਾਹੇ ਤੁਸੀਂ ਮੇਰੇ ਨਾਲ ਜ਼ਿੰਦਗੀ ਦੇ ਵਿੱਚ ਜੁੜੇ ਹੋ, ਤੁਹਾਡਾ ਕੁਛ ਸਫ਼ਰ ਜ਼ਿੰਦਗੀ ਦਾ ਤੁਸੀਂ ਮੇਰਾ ਆਪਣੀ ਅੱਖੀਂ ਦੇਖਿਆ, ਔਰ ਇਸੇ ਕੈਮਰੇ ਥਰੂ ਔਰ ਇਸੇ ਮਾਈਕ ਥਰੂ ਮੇਰੇ ਮੂੰਹੋਂ ਵੀ ਤੁਸੀਂ ਸੁਣਿਆ। ਔਰ ਮੈਂ ਤੁਹਾਡਾ ਵੀ thanks ਕਰਦਾ, ਕਿਉਂਕਿ ਮੇਰੀ ਆਊਟਰ ਕਹਿੰਦੇ ਵੀ ਕਵਰ ਨੂੰ ਦੇਖ ਕੇ ਬੁੱਕ ਦੀ ਜੱਜਮੈਂਟ ਨਹੀਂ ਕਰੀਦੀ ਹੁੰਦੀ।
ਨਹੀਂ ਕਰੀਦੀ, ਰਾਈਟ।
ਅਤੇ ਸੋ ਸਾਰੇ ਮੈਂ ਹੀ ਕਹਿੰਦਾ ਵੀ ਤੁਸੀਂ ਵੀ ਹਮੇਸ਼ਾ ਖੁਸ਼ ਰਹੋ, ਆਬਾਦ ਰਹੋ। ਜਿਸ ਜ਼ਿੰਦਗੀ ਦੇ ਵਿੱਚ, ਜਿਸ ਗੋਲ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਵਿੱਚ ਦੌੜ ਰਹੇ ਹੋ, ਉਹ ਤੁਹਾਨੂੰ ਪਰਮਾਤਮਾ ਕਰੇ ਛੇਤੀ ਮਿਲੇ, ਔਰ ਮੈਂ ਹੀ ਆਸ ਕਰਦਾ।
ਜੀ, ਲਾਸਟ ਐਂਡ ਲੀਸਟ, Fer Mamlaa Gadbad Hai, ਅਸੀਂ ਟ੍ਰੇਲਰ ਦੇਖਿਆ, ਬੜਾ ਅੱਛਾ ਲੱਗਿਆ, ਬੜਾ ਐਂਟਰਟੇਨਿੰਗ ਹੈ, ਬਟ ਮੇਰਾ ਨਜ਼ਰੀਆ ਕੁਝ ਹੋਰ ਕਹਿੰਦਾ, ਮੈਂ ਥੋੜ੍ਹੀ ਜਜ਼ਬਾਤੀ ਜੇ, ਮੈਨੂੰ ਇਹ ਲੱਗਦਾ ਜਿਸ ਕਮਿਊਨਿਟੀ ਨੂੰ ਤੁਸੀਂ ਟਾਰਗੇਟ ਕੀਤਾ ਹੈ ਨਾ, ਉਹ ਕਮਿਊਨਿਟੀ ਦੀ ਜਿਹੜੀ ਇੱਕ ਅਨਦਰ ਸਾਈਡ ਹੈ, ਉਹ ਪੇਨਫੁਲ ਵੀ ਹੈ, ਉਹ ਚੈਲੰਜਿੰਗ ਵੀ ਹੈ, ਉਹ ਬੜਾ ਕੁਝ ਹੰਡਾਉਂਦੀ ਹੈ ਕਮਿਊਨਿਟੀ, ਹੈ ਨਾ, ਪਰ ਅਸੀਂ ਉਹਨਾਂ ਦੇ ਅਥਰੂ ਕਦੀ ਨਹੀਂ ਦੇਖਦੇ।
ਮੈਂ ਦਿਖਾਏ ਨਹੀਂ ਇਸ ਦੇ ਵਿੱਚ।
ਹਾਂ, ਮੈਂ ਉਹੀ ਗੱਲ ਕਰਨ ਲੱਗੀ।
ਜੇ ਤੁਹਾਨੂੰ ਲੱਗਦਾ ਵੀ ਮੈਂ ਜਿਸ ਚੀਜ਼ ਨੂੰ ਹੱਥ ਪਾਇਆ ਹੋਊਗਾ, ਤਾਂ ਮੈਂ ਇਹ ਨਹੀਂ ਕਿ ਮੈਂ ਸਿਰਫ ਇਕੱਲੀ ਕਾਮੇਡੀ ਦਿਖਾ ਕੇ ਉਹਨਾਂ ਨੂੰ ਉਹ ਕਰ ਸਕਦਾ, ਪਰ ਤੁਸੀਂ ਜਦੋਂ ਫਿਲਮ ਦੇਖੋਗੇ ਤਾਂ ਮੈਨੂੰ ਨਹੀਂ ਪਤਾ ਕਿਹਨੂੰ ਕਿਹਨੂੰ ਪਸੰਦ ਆਊਗੀ, ਪਰ ਜਿਹੜਾ ਜਿਹੜਾ ਵੀ ਇਸ ਫਿਲਮ ਨੂੰ ਦੇਖੂਗਾ, ਜਿਹੜਾ ਜਿਹੜਾ ਵੀ ਇਸ ਇਮੋਸ਼ਨਸ ਨੂੰ ਦੇਖੂਗਾ, ਉਹਦੇ ਵਿੱਚ ਇੱਕ ਸੀਨ ਅਸੀਂ ਕੀਤਾ ਸੀਗਾ, ਉਦੋਂ ਮੈਨੂੰ ਮੌਕਾ ਨਹੀਂ ਲੱਗਿਆ ਬੋਲਣ ਦਾ। ਇੱਕ ਸੀਨ ਸੀਗਾ ਵੀ ਜਿੱਥੇ ਇੱਕ ਜਿਹੜਾ ਸਾਡੇ ਨਾਲ ਕਿੰਨਰ ਹੁੰਦਾ, ਉਹ ਆਪਣੇ ਘਰੇ ਹੀ ਆਪਣੇ ਭਤੀਜੇ ਨੂੰ ਵਧਾਈ ਦੇਣ ਜਾਂਦੀ ਆ। ਅਤੇ ਉਹ ਸੀਨ ਜਦੋਂ ਹੋ ਰਿਹਾ ਸੀ ਤਾਂ ਉੱਥੇ ਇੱਕ ਲਾਈਨ ਸੀਗੀ, ਉੱਥੇ ਮੇਰਾ ਇੱਕ ਡਾਇਲੋਗ ਸੀਗਾ ਜੋ ਕੁਦਰਤੀ ਜਨਰੇਟ ਹੋਇਆ ਸੀਗਾ। ਵੈਸੇ ਉਹ ਪਲ ਦੇਖ ਕੇ ਉਹ ਗੱਲ ਹੋਇਆ ਸੀ ਵੀ ਸਾਡੀ ਤਾਂ ਜ਼ਿੰਦਗੀ ਦੇ ਵਿੱਚ ਪਰਮਾਤਮਾ ਨੇ ਸਾਡੀ ਡਿਊਟੀ ਸਾਨੂੰ ਵਧਾਈ ਦੇਣ ਚ ਲਾਈ ਹੋਈ ਆ, ਅਤੇ ਜੇ ਅਸੀਂ ਕਿਸੇ ਦੀ ਖੈਰ ਸੁੱਖ ਥੋੜ੍ਹੀ ਕਹਿੰਦਾ ਵੀ ਜੇ ਉਹ ਆ ਵੀ ਤੇ ਫਿਰ ਤਾਂ ਜੇ ਉਹ ਤੇਰਾ ਭਤੀਜਾ ਵਾ ਫਿਰ ਤਾਂ ਤੂੰ ਦਿਲ ਖੋਲ੍ਹ ਕੇ ਨੱਚ, ਦਿਲ ਖੋਲ੍ਹ ਕੇ ਦੁਆਵਾਂ ਦੇ। ਔਰ ਉਹ ਇਮੋਸ਼ਨ ਇਹੋ ਜਿਹਾ ਸੀਗਾ ਵੀ ਲਿਟਰਲੀ ਕਹਿਣ ਲੱਗਿਆ ਵੀ ਯਾਰ ਇਹ ਬਹੁਤ ਟਫ ਆ। ਔਰ ਤੁਹਾਨੂੰ ਸ਼ਾਇਦ ਪਤਾ ਹੋਊਗਾ ਜਦੋਂ ਇਹ ਦੁਨੀਆ ਤੋਂ ਰੁਖਸਤ ਕਰਦੇ ਨੇ ਤਾਂ ਇੱਕ ਚੱਪਲਾਂ ਨਾਲ ਇਹਨਾਂ ਨੂੰ ਕੀਤਾ ਜਾਂਦਾ ਵੀ ਦੁਬਾਰਾ ਇਸ ਜ਼ਿੰਦਗੀ ਦੇ ਵਿੱਚ ਨਾ ਆਇਆ ਜਾਵੇ। ਔਰ ਇੰਨਾ ਨੇੜੇ ਆ ਕੇ ਇਸ ਪ੍ਰੋਜੈਕਟ ਥਰੂ ਮੈਂ ਇੰਨਾ ਕੁ ਡੀਪ ਮੈਂ ਇਹਦੇ ਲਈ ਸਰਚ ਕੀਤਾ, ਰਿਸਰਚ ਕੀਤੀ ਆ ਵੀ ਕਿੱਦਾਂ ਕਿੱਦਾਂ, ਕਿਵੇਂ ਕਿਵੇਂ, ਕਿਹੜੀ ਕਿਹੜੀ ਚੀਜ਼ ਉਹਨਾਂ ਨੂੰ ਤੰਗ ਕਰਦੀ ਆ ਜਾਂ ਕਿਹੜੀ ਕਿਹੜੀ ਚੀਜ਼ ਤੋਂ ਖੁਸ਼ ਹੁੰਦੇ ਨੇ। ਉਹ ਸਿਰਫ ਖੁਸ਼ ਨੇ ਇੱਦਾਂ ਇਕੱਠ ਤੋਂ, ਉਹ ਹਾਸੇ 'ਚ ਖੁਸ਼ ਨੇ, ਉਹ ਦੁਆਵਾਂ 'ਚ ਖੁਸ਼ ਨੇ, ਪਰ ਉਹਨਾਂ ਨੂੰ ਸਮਝਣ ਲਈ ਮੇਰੇ ਹਿਸਾਬ ਨਾਲ ਥੋੜ੍ਹਾ ਜਿਹਾ ਟਾਈਮ ਦੁਨੀਆ ਲਊਗੀ, ਉਹਨਾਂ ਨੂੰ ਨਹੀਂ ਸਮਝ ਪਾਉਂਦੀ। ਔਰ ਅਸੀਂ ਸਭ ਤੋਂ ਵੱਡੀ ਪਾਵਰ ਸ਼ਿਵ ਜੀ ਨੂੰ ਕਹਿੰਦੇ ਵੀ ਇਹ ਅਰਧ ਆਦਿ ਸ਼ਕਤੀ ਆ, ਅਤੇ ਉਹ ਬੰਦੇ ਬੁੱਢੀ ਵਾਲਾ ਕੰਬੀਨੇਸ਼ਨ ਉਸ ਪਰਮਾਤਮਾ ਨੇ ਉਦੋਂ ਤੋਰਿਆ ਸੀ, ਪਰ ਉਹਨੂੰ ਤਾਂ ਮੱਥਾ ਟੇਕਦੇ ਆ, ਪਰ ਅਸੀਂ ਉਹਦੇ ਵੱਲੋਂ ਬਣਾਏ ਹੋਏ ਕਿਸੇ ਵੀ ਜੀਅ ਨੂੰ ਨਹੀਂ ਮੱਥਾ ਟੇਕਦੇ। ਸਾਡੇ ਲਈ ਉਹ ਹਾਸੇ ਦਾ ਪਾਤਰ ਬਣ ਜਾਂਦਾ। ਪਰ ਹੌਲੀ ਹੌਲੀ ਇਸ ਚੀਜ਼ ਦਾ ਸਮਝ, ਮੈਂ ਕਹਿੰਦਾ ਵੀ ਪਰਮਾਤਮਾ ਇਸ ਦੀ ਸੁਮੱਤ ਸਭ ਨੂੰ ਬਖਸ਼ੇ। ਔਰ ਹਰ ਬੰਦੇ ਦੀ ਇੱਕ ਇਮੋਸ਼ਨਸ ਹੁੰਦੇ ਨੇ, ਇਮੋਸ਼ਨਸ ਕਦੀ ਵੀ ਜਦੋਂ ਉਹਦੇ ਕਿਤੇ ਬ੍ਰੇਕ ਹੁੰਦੇ ਨੇ ਤਾਂ ਦਿਲੋਂ ਬਦਦੁਆਵਾਂ ਨਿਕਲਦੀਆਂ ਨੇ, ਉਹ ਕਦੀ ਵੀ ਨਹੀਂ ਲੈਣੀਆਂ ਚਾਹੀਦੀਆਂ, ਪਰ ਹਮੇਸ਼ਾ ਬਲੈਸਿੰਗ ਲੈਣੀਆਂ ਚਾਹੀਦੀਆਂ ਨੇ ਔਰ ਹਮੇਸ਼ਾ ਇਸ ਚੀਜ਼ ਲਈ ਰੈਡੀ ਰਹਿਣਾ ਚਾਹੀਦਾ ਵੀ ਅਸੀਂ ਕਿਸੇ ਦੇ ਕੰਮ ਆ ਸਕੀਏ, ਚਾਹੇ ਜੈਂਡਰ ਕੋਈ ਵੀ ਹੋਵੇ, ਉਹ ਮੈਟਰ ਨਹੀਂ ਕਰਦਾ।
ਤਾਂ ਮੈਨੂੰ ਲੱਗਦਾ ਬਲੇਸਿੰਗਸ ਆਲਰੇਡੀ ਤੁਹਾਡੇ ਨਾਲ ਨੇ ਤੇ ਹੁਣ ਹੋਰ ਮਿਲਣ ਵਾਲੀਆਂ ਨੇ। ਐਂਡ ਹੈਟਸ ਆਫ NINJA। ਮੈਨੂੰ ਲੱਗਦਾ ਆਰਟਿਸਟ ਨੂੰ ਇੱਕ ਹੀਰੋਇਜ਼ਮ ਦਾ ਤਾਂ ਥੋੜਾ ਹੁੰਦਾ ਹੈ, ਪਰ ਇਹੋ ਜਿਹੇ ਕਨਸੈਪਟਸ ਨੂੰ ਚੁਣਨਾ ਔਰ ਔਨ ਸਕਰੀਨ ਲੈ ਕੇ ਆਉਣਾ, ਇਹ ਆਪਣੇ ਆਪ ਦੇ ਵਿੱਚ ਇਟਸ ਮੈਨੂੰ ਲੱਗਦਾ ਅੱਛਾ ਉਪਰਾਲਾ ਹੈ।
ਇਹ ਕੰਟੈਂਟ ਆਪਣੇ ਆਪ ਦੇ ਵਿੱਚ ਹੀਰੋ ਆ। ਮੈਂ ਕਦੀ ਵੀ ਕਿਸੇ ਵੀ ਫਿਲਮ ਨੂੰ ਦੇਖਦੇ ਹੋਏ ਨਹੀਂ ਕਰਦਾ ਵੀ ਮੈਂ ਹੀਰੋ ਦਿਖਾਂ। ਜਿੰਨਾ ਕੁ ਮੇਰਾ ਕੰਮ ਆ, ਮੈਨੂੰ ਮੇਰਾ ਕੰਟੈਂਟ ਮੈਨੂੰ ਆਪੇ ਹੀਰੋ ਬਣਾ ਦੂਗਾ, that's it.
ਤੁਸੀਂ ਹੀਰੋ ਹੀ ਹੋ ਸਾਡੇ and you are super hero, really, I must say. All the very best, thank you. ਪਿਆਰ, ਸਤਿਕਾਰ ਐਂਡ ਆਲਵੇਜ਼ ਦੇ ਨਾਲ। Thank you, ਤੁਹਾਡਾ ਵੀ ਬਹੁਤ ਧੰਨਵਾਦ, thank you.